ਘੋੜੀ ਦੇ ਲਈ ਉਹਨੂੰ ਗਨਮੈਨ ਮਿਲਦੇ ਵੀ ਨਹੀਂ ਮੈਂ ਪੁੱਛਣਾ ਚਾਹੁੰਦਾ ਸੀ ਇਹ ਮਨੂੰ ਵੀ ਕਿਹੜੇ ਕ੍ਰਿਟੇਰੀਆ ਦੇ ਵਿੱਚ ਕਿਸ ਮਾਪਦੰਡ ਦੇ ਵਿੱਚ ਉਹਦੇ ਕੋਲ ਉਹ ਗਨਮੈਨ ਜਿਹੜੇ ਉਹ ਵਾਪਸ ਲੈ ਲੇ ਗਏ ਤੁਸੀਂ ਲੋਕਾਂ ਦੀ ਜਾਨ ਮਾਲ ਦੀ ਰੱਖ ਹੀ ਨਹੀਂ ਕਰ ਸਕਦੇ ਆਪ ਤੁਸੀਂ ਹਰ ਯਾਰ ਯਾਰ ਬੰਦਾ ਲੈ ਕੇ ਫਿਰਦੇ ਹੋ ਯਾਰ ਪੁਲਿਸ ਦਾ ਤੇ ਜਨਤਾ ਤੁਹਾਡੇ ਇੱਥੇ ਜੂਲਦੀ ਫਿਰਦੀ ਆ ਕੋਈ ਛੋਟੀ ਮੋਟੀ ਅਸਤੀ ਤੁਸੀਂ ਸੋਨੂ ਚੀਮੇ ਨੂੰ ਨਹੀਂ ਕਹਿ ਸਕਦੇ 20 25 ਪਿੰਡਾਂ ਦੀ ਉਹ ਨੁਮਾਇੰਦਗੀ ਕਰਦਾ ਸੀਗਾ 20 25 ਪਿੰਡਾਂ ਦੇ ਸਰਪੰਚ ਉਹਦੇ ਨਾਲ ਮਤਲਬ ਜੀ ਜਾਣ ਨਾਲ ਚੱਲਦੇ ਸੀ ਕਿ ਹੁਣ ਮੇਰੇ ਸੁਣਨ ਦੇ ਵਿੱਚ ਆ ਰਿਹਾ ਕਿ ਜਿਹੜਾ ਉਹਦਾ ਪਿੰਡ ਹੈ ਆਪਣਾ ਚੀਮਾ ਮੇਰੇ ਖਿਆਲ ਹੈ ਵੀ ਅੱਧਾ ਪਿੰਡ ਉਹਦੇ ਸਿਰ ਤੇ ਭਲਦਾ ਗਰੀਬ ਬੰਦਿਆਂ ਦੇ ਰਾਸ਼ਨ ਲੱਗੇ ਸੀਗੇ ਤੇ ਕੌਣ ਜ਼ਿੰਮੇਵਾਰ ਹੈ ਯਾਰ ਇਹਨਾਂ ਪਰ ਜਦੋਂ ਇਹੋ ਜਿਹੇ ਬੰਦੇ ਜਿਹੜੇ ਲੋਕਾਂ 'ਚ ਵਿਚਰਦੇ ਨੇ ਜਿਨ੍ਹਾਂ ਦੀਆਂ ਵੀ ਦੁਸ਼ਮਣੀਆਂ ਵੀ ਪੈਂਦੀਆਂ ਨੇ ਲੋਕਾਂ ਦੇ ਕੰਮ ਕਰਨ ਲੱਗਿਆ ਮਾੜੇ ਅੰਸਰਾਂ ਦਾ ਵੀ ਵਿਰੋਧ ਵੀ ਕਰਦੇ ਨੇ ਔਰ ਉਹਨਾਂ ਦੀ ਆਪਾਂ ਜੇ ਸੁਰੱਖਿਆ ਵੀ ਨਹੀਂ ਕਰ ਸਕਦੇ ਉਹਨਾਂ ਨੂੰ ਆਪਾਂ ਸਾਹਮਣੇ ਵੀ ਨਹੀਂ ਰੱਖ ਸਕਦੇ ਇਸ ਪੰਜਾਬ ਲਈ ਤੇ ਫਿਰ ਇਹ ਕੋਈ ਮਤਲਬ ਚੰਗਾ ਰਾਜ ਨਹੀਂ ਹੈਗਾ ਪੰਜਾਬ ਦੇ ਹਾਲਾਤ ਜਿਹੜੇ ਉਥੋਂ ਮੈਨੂੰ ਉਹਨਾਂ ਨੇ ਦੱਸਿਆ ਕਿ ਸਾਡੇ ਇਲਾਕੇ 'ਚ 20-25 ਵਪਾਰੀਆਂ ਨੂੰ ਫਰੋਤੀਆਂ ਦੇ ਫੋਨ ਆਏ ਔਰ ਬੰਦੇ ਪੁਲਿਸ ਕੋਲ ਜਾਂਦੇ ਨੇ ਪੁਲਿਸ ਕਰਦੀ ਕੁਝ ਨਹੀਂ ਡਰਦੇ ਪੈਸੇ ਉਹ ਦੇਈ ਜਾਂਦੇ ਨੇ ਇੱਕ ਬੰਦੇ ਕੋਲੋਂ 25 ਲੱਖ ਰੁਪਈਆ ਮੰਗਿਆ ਗਿਆ ਉਹਨੇ ਕਿਹਾ ਜੀ ਮੇਰੇ ਕੋਲ 2 ਲੱਖ ਲੈ ਲਓ ਅਗੋਂ ਨੂੰ ਕੀ ਕਿਹਾ ਜਾਂਦਾ ਵੀ 2.5 ਲੱਖ ਰੁਪਇਆ ਤੇ ਭੋਗ ਤੇ ਲੱਗ ਜਾਂਦਾ ਉਹ ਵੀ ਤੇ ਲਾਉਣਾ ਹੈ ਨਾ ਸਾਨੂੰ ਪੈਸੇ ਜਿਹੜੇ ਉਹ ਵਧਾ ਕੇ ਦੇ ਇਸ ਤਰੀਕੇ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਮੈਂ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੇ ਤੁਸੀਂ ਪੰਜਾਬ ਦੀ ਜਨਤਾ ਦੀ ਰਾਖੀ ਨਹੀਂ ਕਰ ਸਕਦੇ ਪੰਜਾਬ ਦੀ ਜਨਤਾ ਦੇ ਨਾਲ ਖਲੋ ਨਹੀਂ ਸਕਦੇ ਫਿਰ ਸਾਡੇ ਕਮ ਸੇ ਕਮ ਟੈਕਸ ਲੈਣਾ ਹੀ ਬੰਦ ਕਰ ਦਿਓ ਯਾਰ ਕਿ ਲਾਉਣਾ ਕੰਮ ਹੈ ਕਿ ਇਸ ਤਰੀਕੇ ਜਿਹੜਾ ਬੰਦਾ ਲੋਕਾਂ ਦੀ ਹਰ ਵੇਲੇ ਸੇਵਾ ਲਈ ਤਤਪਰ ਰਹਿੰਦਾ ਹੋਵੇ ਲੋਕਾਂ ਦੀ ਮਤ ਕਰਦਾ ਹੋਵੇ ਔਰ ਉਹਨੂੰ ਇਸ ਤਰੀਕੇ ਦਿਨ ਦਿਹਾੜੇ ਜਿਹੜਾ ਕਤਲ ਕਰ ਦਿੱਤਾ ਗਿਆ ਨਾ ਸ਼ਰਿਆ ਆਂ ਬਾਜ਼ਾਰ ਦੇ ਵਿੱਚ ਮੈਂ ਇਹਦੇ ਲਈ ਸਰਕਾਰ ਨੂੰ ਕਹੂੰਗਾ ਕਿ ਲੱਖ ਲਾਹਨਤ ਹੈ ਔਰ ਮੈਂ ਸਰਕਾਰ ਦਾ ਕਰਾਈਟੇਰੀਆ ਪੁੱਛਣਾ ਚਾਹਣਾ ਹਾਂ ਤੁਹਾਡੇ ਰਾਹੀਂ ਔਰ ਮੇਰੇ ਮੁਤਾਬਕ ਜੋ ਮੈਂ ਇੱਥੇ ਸੁਣਿਆ ਸਾਰਿਆਂ ਦੇ ਵਿੱਚ ਇੱਕ ਸਿਆਸੀ ਕਤਲ ਹੈ ਕਿ ਕਿਸ ਤਰੀਕੇ ਮੈਂ ਜਦੋਂ ਤੈਨੂੰ ਦੇਖਦਾ ਆ ਮੈਨੂੰ ਮਤਲਬ 20 25 ਸਾਲ ਮੈਨੂੰ ਵੀ ਹੋ ਗਏ ਅਸੀਂ ਇਕੱਠਿਆਂ ਹੀ ਸਿਆਸੀ ਜੀਵਨ ਸਾਰਿਆਂ ਨੇ ਸ਼ੁਰੂ ਕੀਤਾ ਸੀਗਾ ਔਰ ਇਹਨੂੰ ਹਮੇਸ਼ਾ ਸੋਨੂੰ ਨੂੰ ਕਿ ਜਦੋਂ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ ਬੜੇ ਤਰੀਕੇ ਮਤਲਬ ਯੂਜ਼ ਕੀਤਾ ਜਾਂਦਾ ਔਰ ਖੀਰ ਦੇ ਵਿੱਚ ਯੂਜ਼ ਕਰਕੇ ਜਦੋਂ ਬੰਦਾ ਚੇਤਤ ਜਾਂਦਾ ਤੇ ਛੁੱੜ ਦਿੱਤਾ ਜਾਂਦਾ ਨਾ ਜਿਵੇਂ ਕਿਸੇ ਨੂੰ ਕਿਉਂਕਿ ਉਹ ਲੋਕਾਂ ਦੇ ਵਿੱਚ 65 ਇੰਨੀ ਜ਼ਿਆਦਾ ਵਿਆਂ ਪਚੀਆਂ ਪਿੰਡਾਂ ਦੇ ਵਿੱਚ ਰੱਖਦਾ ਸੀਗਾ ਕਿ ਇਸ ਤੋਂ ਬਿਨਾ ਕਿਸੇ ਦੀ ਇਲੈਕਸ਼ਨ ਜਿੱਤੀ ਵੀ ਨਹੀਂ ਸੀ ਜਾਂਦੀ ਔਰ ਮੇਰੇ ਮੰਨਣ ਮੁਤਾਬਕ ਇਹ ਇੱਕ ਸਿਆਸੀ ਕਤਲ ਆ ਮੈਂ ਨਹੀਂ ਕਹਿੰਦਾ ਕਿ ਕਿਸੇ ਸਿਆਸੀ ਬੰਦੇ ਨੇ ਕਿਸੇ ਨੂੰ ਕਿਹਾ ਹੋਊਗਾ ਉਹਨੂੰ ਮਾਰ ਦੇ ਪਰ ਸਿਆਸੀ ਜਿਸ ਤਰੀਕੇ ਦੀਆਂ ਦੁਸ਼ਮਣੀਆਂ ਪੈਦਾ ਕੀਤੀਆਂ ਗਈਆਂ ਜਿਸ ਤਰੀਕੇ ਨੂੰ ਉਲਝਾਇਆ ਗਿਆ ਜਿਸ ਤਰੀਕੇ ਬੰਦਿਆਂ ਨੇ ਮਾਰਿਆ ਜੇ ਇਹ ਜਾਂਚ ਲੰਮੀ ਚੱਲੇ ਔਰ ਇਹਦੀ ਤਹਿ ਤੱਕ ਜਾਇਆ ਜਾਵੇ ਤੇ ਕੁਝ ਨਾ ਕੁਝ ਸਿਆਸੀ ਬੰਦੇ ਵੀ ਇਹਦੇ ਵਿੱਚ ਜ਼ਰੂਰ ਨਿਕਲਣਗੇ ਔਰ ਦੂਜਾ ਮੈਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਨਾ ਕਿ ਇੱਥੇ ਛੋਟੇ ਤੋਂ ਛੋਟਾ ਕਲਾਕਾਰ ਹੈ ਨਾ ਚਾਹੇ ਉਹਦੀ ਫਿਲਮ ਚੱਲਦੀ ਆ ਚਾਹੇ ਉਹਦਾ ਗਾਣਾ ਚੱਲਦਾ ਨਹੀਂ ਚੱਲਦਾ ਉਹਦੇ ਕੋਈ 20 20 ਗਨਮੈਨ ਤੇ 20 20 ਸਕਿਉਰਿਟੀ ਵਾਲੇ ਕਮਾਂਡੋ ਲਈ ਫਿਰਦਾ ਉਹ ਕਿਹੜੇ ਕ੍ਰਾਈਟਰੀਆਜ ਦਿੱਤੇ ਜਾਂਦੇ ਨੇ ਉਹਨਾਂ ਨੂੰ ਕਿਸ ਮਾਪਦੰਡ ਦੇ ਵਿੱਚ ਦਿੱਤੇ ਜਾਂਦੇ ਨੇ ਪਰ ਜਦੋਂ ਇਹੋ ਜਿਹੇ ਬੰਦੇ ਜਿਹੜੇ ਲੋਕਾਂ 'ਚ ਵਿਚਰਦੇ ਨੇ ਜਿਨ੍ਹਾਂ ਦੀਆਂ 20 ਦੁਸ਼ਮਣੀਆਂ ਵੀ ਪੈਂਦੀਆਂ ਨੇ ਲੋਕਾਂ ਦੇ ਕੰਮ ਕਰਨ ਲੱਗਿਆ ਮਾੜੇ ਅੰਸਰਾਂ ਦਾ ਇਹ ਵਿਰੋਧ ਵੀ ਕਰਦੇ ਨੇ ਔਰ ਉਹਨਾਂ ਦੀ ਆਪਾਂ ਜੇ ਸੁਰੱਖਿਆ ਵੀ ਨਹੀਂ ਕਰ ਸਕਦੇ ਉਹਨਾਂ ਨੂੰ ਆਪਾਂ ਸਾਹਮਣੇ ਵੀ ਨਹੀਂ ਰੱਖ ਸਕਦੇ ਇਸ ਪੰਜਾਬ ਲਈ ਤੇ ਫਿਰ ਇਹ ਕੋਈ ਮਤਲਬ ਚੰਗਾ ਰਾਜ ਨਹੀਂ ਹੈਗਾ ਪੰਜਾਬ ਦੇ ਖਲਾਸ ਜਿਹੜੇ ਉਹ ਵੱਦ ਤੋਂ ਵੱਤਰ ਹੁੰਦੇ ਜਾਂਦੇ ਨੇ ਔਰ ਇੱਥੇ ਸੁਣਨ 'ਚ ਮੈਨੂੰ ਕਿੰਨਾ ਕੁਝ ਆ ਸੋਨੂ ਦੇ ਰਿਸ਼ਤੇਦਾਰ ਨੇ ਕੋਟ ਇਸੇ ਖਾਨ ਤੋਂ ਆਏ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਜਿਹੜੀਆਂ ਚੀਜ਼ਾਂ ਦੇ ਉੱਤੇ ਗੌਰ ਕਰਨ ਵਾਲੀ ਇਸ ਤੋਂ ਹੀ ਤੁਸੀਂ ਸਬਕ ਲੈ ਲਓ ਯਾਰ ਤੁਹਾਨੂੰ ਲਹਨਤ ਪਾਣੀ ਚਾਹੀਦੀ ਹੈ ਵੀ ਇਹਦੇ ਤੋਂ ਅੱਗੋਂ ਹੀ ਸਬਕ ਲੈ ਲਓ ਕਿ ਇਸ ਤਰੀਕੇ ਲੋਕਾਂ ਨੂੰ ਲੁੱਟਿਆ ਨਾ ਜਾਵੇ ਲੋਕਾਂ ਨੂੰ ਕੁੱਟਿਆ ਨਾ ਜਾਵੇ ਲੋਕਾਂ ਨੂੰ ਮਾਰਿਆ ਨਾ ਜਾਵੇ ਉੱਥੋਂ ਮੈਨੂੰ ਉਹਨਾਂ ਨੇ ਦੱਸਿਆ ਕਿ ਸਾਡੇ ਇਲਾਕੇ 'ਚ 20-25 ਵਪਾਰੀਆਂ ਨੂੰ ਫਰੋਤੀਆਂ ਦੇ ਫੋਨ ਆਏ ਔਰ ਬੰਦੇ ਪੁਲਿਸ ਕੋਲ ਜਾਂਦੇ ਨੇ ਪੁਲਿਸ ਕਰਦੀ ਕੁਛ ਨਹੀਂ ਡਰਦੇ ਪੈਸੇ ਉਹ ਦੇਈ ਜਾਂਦੇ ਨੇ ਇੱਕ ਬੰਦੇ ਕੋਲੋਂ 25 ਲੱਖ ਰੁਪਈਆ ਮੰਗਿਆ ਗਿਆ ਉਹਨੇ ਕਿਹਾ ਜੀ ਮੇਰੇ ਕੋਲ 2 ਲੱਖ ਲੈ ਲਓ ਅਗੋਂ ਨੂੰ ਕੀ ਕਿਹਾ ਜਾਂਦਾ ਵੀ 2.5 ਲੱਖ ਰੁਪਈਆ ਤੇ ਭੋਗ ਤੇ ਲੱਗ ਜਾਂਦਾ ਉਹ ਵੀ ਤਾਂ ਲਾਉਣਾ ਹੈ ਨਾ ਸਾਨੂੰ ਪੈਸੇ ਜਿਹੜੇ ਉਹ ਵਧਾ ਕੇ ਦੇ ਇਸ ਤਰੀਕੇ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਮੈਂ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੇ ਤੁਸੀਂ ਪੰਜਾਬ ਦੀ ਜਨਤਾ ਦੀ ਰਾਖੀ ਨਹੀਂ ਕਰ ਸਕਦੇ ਪੰਜਾਬ ਦੀ ਜਨਤਾ ਦੇ ਨਾਲ ਖਲੋ ਨਹੀਂ ਸਕਦੇ ਫਿਰ ਸਾਡੇ ਕਮ ਸੇ ਕਮ ਟੈਕਸ ਲੈਣਾ ਹੀ ਬੰਦ ਕਰ ਦਿਓ ਯਾਰ ਸਾਡੇ ਟੈਕਸ ਲੱਗਦੇ ਨੇ ਸਾਡੇ ਟੈਕਸ ਦੇ ਨਾਲ ਤੁਸੀਂ ਪੁਲਿਸ ਵਾਲਿਆਂ ਨੂੰ ਤਨਖਾਹਾਂ ਦਿੰਦੇ ਹੋ ਤੁਸੀਂ ਆਪਣੇ ਜਿਹੜੇ ਤਾਮਚਾਮ ਲੈ ਕੇ ਚੱਲਦੇ ਹੋ ਉਹ ਸਾਰਾ ਜਨਤਾ ਦੇ ਟੈਕਸਾਂ ਦੇ ਨਾਲ ਚੱਲਦਾ ਫਿਰ ਸਾਡੇ ਕੋਲੋਂ ਸਾਡਾ ਟੈਕਸ ਲੈਣਾ ਬੰਦ ਕਰ ਦਿਓ ਸਾਨੂੰ ਸਾਡੇ ਹਾਲ ਦੇ ਉੱਤੇ ਛੱਡ ਦਿਓ ਨਾ ਕਿ ਜਿਸ ਤਰ੍ਹਾਂ ਮਰਜ਼ੀ ਅਸੀਂ ਜੀਏ ਜਿਸ ਤਰ੍ਹਾਂ ਮਰਜ਼ੀ ਅਸੀਂ ਆਪਣੀ ਸੁਰੱਖਿਆ ਕਰੀਏ ਔਰ ਦੂਜੀ ਚੀਜ਼ ਮੈਂ ਇੱਕ ਗੱਲ ਫੇਰ ਆਪਣੀ ਗੱਲ ਦਰਵਾਉਣ ਲੱਗਾ ਜੋ ਮੇਰੇ ਧਿਆਨ ਚ ਆਇਆ ਮੈਂ ਕੋਈ ਇਨਵੈਸਟੀਗੇਸ਼ਨ ਅਫਸਰ ਨਹੀਂ ਹਾਂ ਪਰ ਸਾਰੇ ਲੋਕਾਂ ਕੋ ਤੁਹਾਨੂੰ ਵੇਖਣ ਨੂੰ ਸੁਣਨ ਨੂੰ ਪਤਾ ਲੱਗਦਾ ਮੈਨੂੰ ਇੱਕ ਸਰਕਾਰ ਦੱਸ ਦਿਓ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਹੜੀ ਸਰਕਾਰ ਹੈ ਜਿੰਨੇ सोनू ਨੂੰ ਵਰਤ ਕੇ ਤੇ ਉਸ ਤੋਂ ਬਾਅਦ ਉਹਦੇ ਉੱਤੇ ਪਰਚੇ ਨਾ ਦਿੱਤੇ ਹੋਣ ਪਿੱਛੇ ਜੋ ਨੇ 2012 ਚ ਇੱਕ ਯਾਦ ਕੈਂਡੀਡੇਟ ਦੀ ਮਤ ਦਿੱਤੀ ਸੀ ਉਸ ਤੋਂ ਬਾਅਦ ਕਾਲੀ ਗਵਰਨਮੈਂਟ ਦੇ ਵੇਲੇ 10 ਤੋਂ 12 ਪਰਚੇ ਉਹਦੇ ਉੱਤੇ ਦਰਜ ਕੀਤੇ ਗਏ ਮਤਲਬ ਕਿਸੇ ਦੀ ਤੁਸੀਂ ਮਰਜ਼ੀ ਨਾਲ ਮਤ ਵੀ ਨਹੀਂ ਕਰ ਸਕਦੇ ਕਿਸੇ ਨੂੰ ਜਿਤਾ ਮਤਲਬ ਰਾਵ ਵੀ ਨਹੀਂ ਸਕਦੇ ਇਹ ਕਿਹੋ ਜਿਹਾ ਰਾਜ ਹੈ ਕੋ ਕਿਮ ਜੋਂਗ ਦਾ ਰਾਜ ਹੈ ਕੋ ਸਦਾਮ ਹਸੈਨ ਬੈਠਾ ਯਾਰ ਤੁਸੀਂ ਜੋ ਮਰਜ਼ੀ ਕਰੀ ਜਾ ਰਹੇ ਹੋ ਹੁਣ ਵੀ ਤੁਸੀਂ ਦੇਖੋ ਨੇ ਟਾਡੇ ਲੋਕਲ ਐਮਐਲਏ ਦੀ ਵੀ ਮਤ ਕੀਤੀ ਉਸ ਤੋਂ ਬਾਅਦ ਆ ਕਿਸ ਤਰੀਕੇ ਨੂੰ ਪਛਾਹ ਸੁੱਟਿਆ ਗਿਆ ਹੁਣ ਪਿੱਛੇ ਦੀ ਉਹਦੇ ਬੇਟੇ ਦਾ ਝਗੜਾ ਆ ਮੇਰੇ ਖਿਆਲੋਂ ਤਾਂ ਕੋਈ ਚੱਲਿਆ ਵੀ ਨਹੀਂ ਜਾ ਰਿਹਾ ਮੈਂ ਵੀ ਇੱਕ ਦਿਨ ਉਹਦੇ ਨਾਲ ਪੁਲਿਸ ਕਮਿਸ਼ਨਰ ਕੋਲ ਗਿਆ ਸੀਗਾ ਉਹਨੇ ਪਹਿਲੇ ਦਿਨ ਪੁਲਿਸ ਕਮਿਸ਼ਨਰ ਪਹਿਲੇ ਨੂੰ ਕਿਹਾ ਸੀਗਾ ਕਿ ਕੇਸ ਰਜਿਸਟਰਡ ਤਾਂ ਕਰਿਓ ਜੇ ਮੈਨੂੰ ਨਿਆਂ ਮਿਲਣਾ ਉਸ ਤੋਂ ਬਾਅਦ ਉਹਨਾਂ ਦੀਆਂ ਇਨਕੁਆਇਰੀਆਂ ਲਾ ਕੇ ਉਹ ਬਾਹਰ ਨਹੀਂ ਹੋਣੇ ਤੇ ਉਸ ਤੋਂ ਬਾਅਦ ਉਹ ਜੂਝਦਾ ਰਿਹਾ ਆਪਣੇ ਬੱਚੇ ਲਈ ਵੀ ਤੇ ਅਜੇ ਤੱਕ ਉਹਨੂੰ ਉਹ ਇਨਸਾਫ ਨਹੀਂ ਮਿਲਿਆ ਫਿਰ ਇੱਕ ਕਿਸ ਕਿਸ ਤਰੀਕੇ ਦੂਜਾ ਮੈਂ ਤੁਹਾਨੂੰ ਹੁਣ ਲੈਟਰ ਦਿਖਾਈਆ ਮੇਰੇ ਫੋਨ 'ਤੇ ਸਾਰੇ ਆ ਚੁੱਕੀਆਂ ਕਿ ਕਿੰਨੀਆਂ ਉਹਨੇ ਐਪਲੀਕੇਸ਼ਨ ਦਿੱਤੀਆਂ ਨੇ ਸਰਕਾਰ ਨੂੰ ਕਿ ਮੈਨੂੰ ਗਨਮੈਨ ਦਿੱਤੇ ਜਾਣ ਮੇਰੀ ਜਾਨ ਨੂੰ ਖਤਰਾ ਹੈ ਔਰ ਇਹਦੇ ਵਿੱਚ ਇੱਕ ਪੁਲਿਸ ਅਫਸਰ ਲਿਖ ਰਿਹਾ ਜਿਹੜਾ ਐਸਐਸਪੀ ਆ ਤਰਨਤਰਨ ਦਾ ਵੀ ਇਹਨੇ ਇੱਕ ਯਾਰ ਕੈਂਡੀਡੇਟ ਦੀ ਮਤ ਕੀਤੀ ਸੀ ਇਹਨੂੰ ਬਹੁਤ ਜ਼ਿਆਦਾ ਖਤਰਾ ਹੈ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਦੋ ਗਨਮੈਨ ਮੁਹੱਈਆ ਕਰਾਏ ਜਾਣ ਉਸ ਤੋਂ ਬਾਅਦ ਥੋੜੀ ਦੇਰ ਲੀ ਉਹਨੂੰ ਗਨਮੈਨ ਮਿਲਦੇ ਵੀ ਨਹੀਂ ਮੈਂ ਪੁੱਛਣਾ ਚਾਹੁੰਦਾ ਸੀ ਇਹਨੂੰ ਵੀ ਕਿਹੜੇ ਕ੍ਰਾਈਟਰੀਆ ਦੇ ਵਿੱਚ ਕਿਸ ਮਾਪਦੰਡ ਦੇ ਵਿੱਚ ਉਹਦੇ ਕੋਲੋਂ ਗਨਮੈਨ ਜਿਹੜੇ ਉਹ ਵਾਪਸ ਲੈ ਲਏ ਗਏ ਤੁਸੀਂ ਲੋਕਾਂ ਦੀ ਜਾਨ ਮਾਲ ਦੀ ਰੱਖ ਹੀ ਨਹੀਂ ਕਰ ਸਕਦੇ ਆਪ ਤੁਸੀਂ ਹਰ ਯਾਰ ਯਾਰ ਬੰਦਾ ਲੈ ਕੇ ਫਿਰਦੇ ਹੋ ਯਾਰ ਪੁਲਿਸ ਦਾ ਤੇ ਜਨਤਾ ਤੁਹਾਡੀ ਇੱਥੇ ਜੂਝਦੀ ਫਿਰਦੀ ਆ ਕੋਈ ਛੋਟੀ ਮੋਟੀ ਅਸਤੀ ਤੁਸੀਂ ਸੋਨੂੰ ਚੀਜ਼ ਮੈਨੂੰ ਨਹੀਂ ਕਹਿ ਸਕਦੇ 20 25 ਪਿੰਡਾਂ ਦੀ ਉਹ ਨੁਮਾਇੰਦਗੀ ਕਰਦਾ ਸੀਗਾ 20 25 ਪਿੰਡਾਂ ਦੇ ਸਰਪੰਚ ਉਹਦੇ ਨਾਲ ਮਤਲਬ ਜੀ ਜਾਨ ਨਾਲ ਚੱਲਦੇ ਸੀ ਕਿ ਹੁਣ ਮੇਰੇ ਸੁਣਨ ਦੇ ਵਿੱਚ ਆ ਰਿਹਾ ਕਿ ਜਿਹੜਾ ਉਹਦਾ ਪਿੰਡ ਹੈ ਆਪਣਾ ਚੀਮਾ ਮੇਰੇ ਖਿਆਲ ਹੈ ਵੀ ਅੱਧਾ ਪਿੰਡ ਉਹਦੇ ਸਿਰ ਤੇ ਭਲਦਾ ਗਰੀਬ ਬੰਦਿਆਂ ਦੇ ਰਾਸ਼ਨ ਲੱਗੇ ਸੀਗੇ ਤੇ ਕੌਣ ਜ਼ਿੰਮੇਵਾਰ ਹੈ ਯਾਰ ਇਨਾਂ ਚੀਜ਼ਾਂ ਦਾ ਸੋ ਇਨਾਂ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ ਔਰ ਮਾਹੌਲ ਪੰਜਾਬ ਦਾ ਕੀ ਬਣਦਾ ਜਾ ਰਿਹਾ ਵਾ ਕਿ ਕਿਸ ਤਰੀਕੇ ਲੋਕਾਂ ਨੂੰ ਧਮਕਾਇਆ ਜਾ ਰਿਹਾ ਕਿਸ ਤਰੀਕੇ ਲੋਕਾਂ ਨੂੰ ਡਰਾਇਆ ਜਾ ਰਿਹਾ ਕਿਸ ਤਰੀਕੇ ਲੋਕਾਂ ਨੂੰ ਦਿਨ ਦਿਹਾੜੇ ਮਾਰ ਦਿੱਤਾ ਜਾਂਦਾ ਔਰ ਕੋਈ ਬੰਦਾ ਬਾਅਦ ਚੁੱਕਣ ਨੂੰ ਤਿਆਰ ਨਹੀਂ ਅਸੀਂ ਪਿੰਡ ਪਿੰਡ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਵੀ ਯਾਰ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ ਨਾ ਤੁਹਾਡਾ ਕਿਸੇ ਨੇ ਨਸ਼ਾ ਛੁਡਾਉਣਾ ਨਾ ਤੁਹਾਡੀ ਕਿਸੇ ਨੇ ਤੁਹਾਨੂੰ ਕੋਈ ਕੰਮ ਕਰ ਦੇਣਾ ਸਾਰੇ ਬੱਚੇ ਬਾਹਰ ਜਾ ਰਹੇ ਆ ਜਿਸ ਕੋ ਪੈਸੇ ਹੈ ਉਹ ਬਾਹਰ ਚਲ ਜਾਂਦਾ ਜਿਸ ਕੋ ਪੈਸੇ ਨਹੀਂ ਉਹ ਇੱਥੇ ਰਹਿੰਦਾ ਵਾ ਤੁਹਾਨੂੰ ਆਪ ਹੀ ਜੂਝਣਾ ਪੈਣਾ ਇਹਨਾਂ ਨੂੰ ਤਾਂ ਮौज ਲੱਗੀ ਆ ਕਿ ਨਸ਼ਾ ਦੋ ਵੋਟਾਂ ਲਓ ਆਟਾ ਦਾਲ ਦੋ ਵੋਟਾਂ ਲਓ ਇਹਦੇ ਲਈ ਪੰਜਾਬੀਆਂ ਨੂੰ ਆਪ ਜੂਝਣਾ ਪੈਣਾ ਪੰਜਾਬ ਦੇ ਹਾਲਾਤ ਕੋ ਬਹੁਤੇ ਵਧੀਆ ਨਹੀਂ ਰਹਿ ਗਏ ਦੂਜੀ ਆਪਾਂ ਬਾਰ ਬਾਰ ਤੁਲਨਾ ਕਰਦੇ ਆ ਯੂਪੀ ਦੇ ਨਾਲ ਕਿ ਯੋਗੀ ਨੇ ਸਾਰੇ ਗੈਂਗਸਟਰ ਖਤਮ ਕਰਤੇ ਤੁਸੀਂ ਇੱਥੋਂ ਤੱਕ ਸੁਣ ਚੋਂਦਾ ਵੀ ਯੂਪੀ ਤੋਂ ਜਿੱਥੇ-ਜਿੱਥੇ ਸਰਕਾਰਾਂ ਦੀ ਸਖਤੀ ਉੱਥੋਂ ਗੈਂਗਸਟਰ ਭੱਜ ਕੇ ਤੇ ਪੰਜਾਬ ਦੇ ਵਿੱਚ ਆ ਗਏ ਆਪਣੋ ਇੱਥੇ ਉਹਨਾਂ ਨੇ ਆਪਣੇ ਸਾਧਨ ਬਣਾ ਲਿਆ ਲੋਕ ਚੁੱਪਚੀਂ ਪੀਤੇ ਉਹਨਾਂ ਨੂੰ ਪੈਸੇ ਦਿੰਦੇ ਆ ਔਰ ਤੁਲਨਾ ਆਪਾਂ ਯੂਪੀ ਨਾ ਕਰਦੇ ਆ ਪਰ ਯੂਪੀ ਕੋਲ ਬਹੁਤ ਵੱਡੀ ਪਾਵਰ ਆ ਸੀਬੀਆਈ ਉਹਦੇ ਅੰਡਰ ਸੁਪਰੀਮ ਕੋਰਟ ਉਹਦੇ ਅੰਦਰ ਉਹ ਪ੍ਰੋਵਾਈਡ ਨਹੀਂ ਕਰਦਾ ਮਤਲਬ ਸੁਪਰੀਮ ਕੋਰਟ ਦੀ ਵੀ ਕਿਸੇ ਦੀ ਵੀ ਇਹ ਸਾਰਿਆਂ ਨੂੰ ਮਿਲ ਬਹਿ ਕੇ ਦੇ ਉੱਤੇ ਰਣਨੀਤੀ ਬਣਾਉਣੀ ਪਊਗੀ ਕਿ ਕਿਸ ਤਰੀਕੇ ਦੇ ਨਾਲ ਮਤਲਬ ਜੂਜਿਆ ਜਾਣਾ ਲੜਿਆ ਜਾਣਾ ਕਿਸ ਤਰੀਕੇ ਲੋਕਾਂ ਦਾ ਬਚਾਅ ਹੋਣਾ ਵਾ ਇਹ ਬੱਕਰੀ ਤਰ੍ਹਾਂ ਦਾ ਇਕਾਤਵਾਦ ਹੈ ਕਿ ਲੋਕਾਂ ਨੂੰ ਲੁੱਟਿਆ ਵੀ ਜਾਂਦਾ ਲੋਕ ਪੈਸੇ ਵੀ ਦਿੰਦੇ ਨੇ ਅੱਜ ਮੈਨੂੰ ਫੋਨ ਆ ਜੂਵੇ ਮੈਂ ਕਹੂੰਗਾ ਮੈਂ ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ ਉਸ ਤੋਂ ਬਾਅਦ ਕੀ ਕਿਹਾ ਜਾਂਦਾ ਤੇਰਾ ਬੱਚਾ ਉੱਥੇ ਪੜਦਾ ਤੇਰੀ ਬੇਟੀ ਉੱਥੇ ਪੜਦੀ ਹੈ ਅਖੀਰ ਬੰਦਾ ਸਰੈਂਡਰ ਕਰ ਦਿੰਦਾ ਹੈ ਕਿ ਜਾਓ ਯਾਰ ਮੇਰ ਕੋ ਜੋ ਲੈਣਾ ਲੈ ਲਓ ਇਸ ਤਰੀਕੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਅੱਜ ਉਹਦੀ ਬੈਟ ਬੋਲੀ ਇੱਥੇ ਪਈ ਹੈ ਮਤਲਬ ਬੇਟੀ ਉਹਦੀ ਬਾਹਰ ਹੈ ਵਾਈਫ ਉਹਦੀ ਆਉਣ ਵਾਲੀ ਹੈ ਕੀ ਤੁਸੀਂ ਪੰਜਾਬ ਦੇ ਹਾਲਾਤ ਬਣਾ ਦਿੱਤੇ ਯਾਰ ਸਾਰਿਆਂ ਨੂੰ ਇਹ ਸੋਚ ਸਮਝ ਜ਼ਰੂਰ ਚਾਹੀਦੀ ਹੈ ਇਹਦੇ ਉੱਤੇ ਮਤਲਬ ਫੋਕਸ ਕਰਨਾ ਚਾਹੀਦਾ ਬੇਬਜ਼ੂਲ ਦੇ ਵਿੱਚ ਲੋਕਾਂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਹੈ ਜਿੰਨਾ ਲੋਕਾਂ ਨੂੰ ਲੋੜ ਹੈ ਉਹਨਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ ਉਹਨਾਂ ਦੇ ਨਾਲ ਖ ਪਹਿਲੀ ਗੱਲ ਮੈਂ ਇੱਕ ਚੀ ਸਿੱਧੂ ਮੂਸੇ ਵਾਲੇ ਦੇ ਪਿੰਡ ਗਿਆ ਸੀਗਾ ਉਦੋਂ ਮੈਂ ਬੋਲੀ ਸੀ ਕਿ ਕੱਲੇ ਕੱਲੇ ਨੂੰ ਸਿਕਿਉਰਟੀ ਦਿੱਤੇ ਨਵੀਂ ਪੰਜਾਬ ਦਾ ਨਹੀਂ ਸਰਨਾ ਮਤਲਬ ਮਜ਼ਾ ਤੇ ਤਾਂ ਹੈ ਝੀਣ ਦਾ ਹੱਕ ਤੇ ਤਾਂ ਹੈ ਕਿ ਇਕੱਲਾ ਇਕੱਲਾ ਬੰਦਾ ਪੰਜਾਬ ਦੇ ਵਿੱਚ ਸਿਕਿਉਰ ਮਹਿਸੂਸ ਕਰੇ ਇਕੱਲੇ ਇਕੱਲੇ ਨੂੰ ਸਿਕਿਉਰਟੀ ਨਹੀਂ ਦਿੱਤੀ ਜਾ ਸਕਦੀ ਉਹਦੇ ਉੱਤੇ ਸਾਰਾ ਕੁਝ ਗੌਰ ਕਰਨ ਦੀ ਲੋੜ ਹੈ ਇਹਨਾਂ ਚੀਜ਼ਾਂ ਦੇ ਉੱਤੇ ਰਣਨੀਤੀ ਬਣਾਉਣ ਦੀ ਲੋੜ ਹੈ ਅੱਜ ਇਸ ਸਰਕਾਰ ਤੋਂ ਬਾਅਦ ਮੇਰੇ ਖਿਆਲ ਕਿਨਵਾ ਜਿਹੜਾ ਇਹ ਕਤਲ ਹੋ ਗਿਆ ਇਸ ਤਰੀਕੇ ਵੱਡੀਆਂ ਹਸਤੀਆਂ ਦਾ ਸਿੱਧੂ ਮੂਸੇ ਵਾਲੇ ਦਾ ਹੋਇਆ ਸੀ ਗਾਮਰਸਰ ਦੇ ਵਿੱਚੋਂ ਗੁਰਦੀਪ ਲੋਹਣ ਦਾ ਕਤਲ ਹੋ ਗਿਆ ਸੀਗਾ ਅੱਜ ਇਹ ਕਤਲ ਹੋ ਗਿਆ ਮਤਲਬ ਇਹ ਹਜੇ ਕਈ ਨੇ ਜਿਹਦੇ ਤੁਹਾਡੇ ਦਿਮਾਗ 'ਚ ਨਹੀਂ ਲੋਕ ਮਤਲਬ ਉਹਨੂੰ ਭੁੱਲ ਜਾਂਦੇ ਨੇ ਸੋ ਮੇਰੀ ਭਗਵਾਨਤਮਾਨ ਨੂੰ ਇੱਕ ਖਾਸ ਨਸੀਹਤ ਵੀ ਹੈ ਮੇਰੀ ਉਹਨੂੰ ਖਾਸ ਤੌਰ ਦੇ ਉੱਤੇ ਬੇਨਤੀ ਵੀ ਕਰ ਲਓ ਕਿ ਇੰਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਓ ਜਿਹੜੇ ਚੀਜ਼ ਜਿਹੜੇ ਪਹਿਲੇ ਤੁਹਾਡੇ ਵਿਰੋਧੀ ਵੀ ਨੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਤੁਹਾਡੀ ਜ਼ਿੰਮੇਵਾਰੀ ਬਣ